ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਬੈੜ ਤਾਜੀ ਸੂਈ ਵੀ, ਦੋ ਗੱਬਣਾ, ਇਹ ਸੇਲ ਆ, ਤਿੰਨ ਅੱਗ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਵੀਰੇ। ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ।
ਹਾਂ ਹਾਂ ਵੀਰੇ।
ਅੱਜ ਆਪਾਂ ਵੀਡੀਓ ਬਣਾਉਣੇ ਪਏ ਆ
ਬਾਰਾਂ ਬਾਰਾਂ ਦਸ ਦਾ ਟਾਈਮ, ਬਾਰਾਂ ਦਸ ਦਾ ਟਾਈਮ।
ਸਤਾਰਾਂ ਤਰੀਕ ਆ ਹਨਾ?
ਹਾਂ ਲੈ, ਬਾਰਾਂ ਦਸ ਦਾ ਟਾਈਮ ਆ, ਸਤਾਰਾਂ ਤਰੀਕ ਆ, ਦਿਖਾ ਦਿਖਾ ਦੇ।
ਠੀਕ ਆ। ਜਿਹੜੇ ਆਪਾਂ ਬੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਆ, ਤਿੰਨ ਤਿੰਨ ਚਾਰ ਦਿਨ ਹੋ ਗਏ ਵੀਰੇ ਸੂਈ ਨੂੰ।
ਚਾਰ ਕੁ ਦਿਨ ਹੋ ਗਏ ਸੂਈ ਨੂੰ।
ਹਾਂ, ਚਾਰ ਤਿੰਨ ਤੋਂ ਚਾਰ ਦਿਨ ਹੋ ਗਏ। ਸਤਾਰਾਂ ਕਿਲੋ ਦੁੱਧ ਤਿਆਰ ਆ, ਕੰਮ ਠੰਡਾ ਕਰਮ ਉਹ ਅਠਾਰਾਂ ਦਾ, ਪਰ ਸਤਾਰਾਂ ਮੰਨ ਕੇ ਲੈ ਕੇ ਜਾਵੇ ਬੰਦਾ।
ਅੱਠ ਡੱਬੇ ਟਾਈਮ ਦੇ ਮਿਣ ਕੇ ਦੇਵਾਂਗੇ।
ਛਿੱਟਾ ਮੋਰ ਦੇ ਨਾਲ ਖੁਸ਼ ਹੋ ਕੇ ਮੋਰੂਗੇ ਕੜੰਗ ਦੇ ਬਈ ਯਾਰ।
ਜੇਰ ਵਗੈਰਾ ਡਨ।
ਜੇ ਜੇ ਦੀ ਮੇਰੇ ਕੋਲ ਵੀਡੀਓ ਹੈਗੀ ਆ ਬਈ ਯਾਰ, ਦੇਖੀ ਲੇਵਾ ਲੂਵਾ ਦੇਖੀ, ਗੁੜ ਦਾ ਕੱਟਾ ਹੀ ਦੇਖ ਰਿਹਾ। ਬਾਰਾਂ ਟਾਈਮ ਆ, ਆਥਣ ਕਿਸੇ ਕੋਈ ਗੱਲ ਨਹੀਂ ਹੋਊ ਹੈਗੀ।
ਠੀਕ ਠੀਕ ਹੈ। ਨਾੜਾ ਨੂੜਾ ਬਹੁਤ ਆ ਹਨਾ,
ਹਾਂ, ਦੋਨਾਂ ਪਾਸੇ ਐਨ ਭਾਰਤ ਦਾ ਨਕਸ਼ਾ ਦੋਨਾਂ ਸਾਈਡ ਦੀ ਦਿਖਾ ਦੇ ਵੀਰ ਬਣ ਕੇ, ਇੱਧਰ ਦੂਜੀ ਸਾਈਡ ਤੇ ਵੀ ਦਿਖਾ ਦੇ। ਕੁਛ ਨਹੀਂ, ਠੰਡੀ ਸੀਲ, ਲੱਤ ਸਾਲ ਵਾਲਾ ਕੰਮ ਨਹੀਂ ਵੇਚ ਕੇ ਜਿਵੇਂ ਮਰਜ਼ੀ ਥਾਂ ਥਾਂ ਵੜ ਲਾ, ਕੁਛ ਨਹੀਂ ਕਹਿੰਦੀ ਤੇਰੀ।
ਧਾਰਾਂ ਧੂਰਾਂ ਓਕੇ
ਧਾਰਾਂ ਦੀ ਇੱਕ ਨੰਬਰ ਆ, ਥੱਲੇ ਕੁਛ ਨਹੀਂ ਕਹਿੰਦੀ ਵੀਰੇ ਲੈ।
ਆ ਦੇਖ ਸਕਦੇ ਹੋ। ਚੋਣ ਚਵਾ ਦਾ ਵੀਰੇ ਇੱਕ ਨੰਬਰ ਆ ਜਮਾ ਹਨਾ।
ਇੱਕ ਨੰਬਰ ਆ ਯਾਰ, ਹੱਥ ਲਾਉਣ ਦੀ ਲੋੜ ਨਹੀਂ, ਆਨਲਾਈਨ ਮੰਗਾਉਣੀ ਆਨਲਾਈਨ। ਸਤਾਰਾਂ ਕਿਲੋ ਦੁੱਧ ਤਿਆਰ ਆ, ਸੋਲਾਂ ਮੰਨ ਕੇ ਲੈ ਜਾ, ਸਤਾਰਾਂ ਮੰਨ ਲੈ ਬਈ, ਉਹ ਆ ਗਈ ਮੈਂ ਦੋ ਲੱਖ ਹੈ ਵੀਹ ਤੋਂ ਬਾਹਰ ਪਾਊ ਬਈ।
ਬਾਊ ਦੀ ਪੈਸੇ ਕਿੰਨੇ ਲੈਣੇ ਆਪਾਂ ਇਹਦੇ?
ਪੈਸੇ ਬਈ ਯਾਰ ਮੁੱਲ ਕਿੰਨਾ ਮਰਜ਼ੀ ਕਰਾ ਲਈ, ਸਤਾਹਠ ਹਜ਼ਾਰ ਦੀ ਬੈਠ ਆਪਾਂ ਦੇ ਦਾਂਗੇ ਬਈ ਯਾਰ।
ਤੋਰੀ ਬਾਹਰ ਨੂੰ ਇਹਨੂੰ।
ਦੇਖੀ ਫੁੱਲ ਸਾਈਜ਼ ਆ ਵੀਰੇ, ਫੁੱਲ ਦੇਖੀ ਦਿਖਾਈ ਕਿ ਨਹੀਂ, ਤਾਂ ਖੜਾ ਲਗਾ ਇੱਥੇ ਮੜਾ ਕੇ ਦੇਖੀ ਆਟਾ ਦੇ ਨਾਲ ਦੇਖੀ ਬੇਂਸ ਦਿਖਾਈ ਮੜਿਆ,
ਵੀਰੇ ਕੱਦ ਕਾਠ ਵਗੈਰਾ ਦੇਖੋ, ਬੈੜ ਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਹਨਾ, ਨਾੜਾ ਬੜੀਆਂ ਚੰਗੀਆਂ ਹਨਾ, ਥਣ ਹੱਥੀ ਚਵਾਈ ਜਿਹੜਾ ਜਮਾ,
ਦੇਖੀ ਨਾੜਾ ਆ ਦੇਖ, ਭਾਰਤ ਦਾ ਨਕਸ਼ਾ ਬਣਾਇਆ ਪਿਆ ਜਮਾ, ਥਾਣਾ ਗੁਲਾਬੀ ਗੁਲਾਬ। ਇੱਕ ਗੱਲ ਹੋਰ ਹੈ, ਕੁਝ ਵੀ ਨਹੀਂ ਕਹਿੰਦੀ ਕਿਤੇ ਨਾ ਕਰ ਢਿੱਲੋਂ।
ਜਿੱਥੇ ਮਰਜ਼ੀ ਧਾਰਾ ਮਾਰੀ ਚਲੋ, ਤੇ ਸਾਫ ਲੇਵਾ ਫਾੜੀ ਜਿਹੜਾ ਜਮਾ।
ਹਾਂ, ਜਿੱਥੇ ਮਰਜ਼ੀ ਖੜਾ ਖੜਾ ਲੈ, ਇੱਥੇ ਖੜਾ ਖੜਾ ਲੈ। ਫਾੜੀ ਵਾਲਾ ਲੈ ਦੇਖੀ ਮੂਰਲੀ ਗਾੜੀ, ਇੱਧਰਲੀ ਗਾੜੀ ਪਸਾੜੀ ਦੇਖ ਕਿਵੇਂ ਆ।
ਸਤਾਹਠ ਚੋਂ ਮਾਨਤਾਨ ਕਰ ਦਾਂਗੇ।
ਬਸ ਮਾੜਾ ਮੋਟਾ ਕਰ ਦਾਂਗੇ ਭਰਾ ਮੇਰਾ, ਬਾਹਲਾ ਮੁੱਲ ਨਹੀਂ ਕਰਿਆ, ਮੈਨੂੰ ਫਾਇਦਾ ਕੀ ਹੈ ਵੀ ਮੁੱਲ ਅੱਸੀ ਕਰ ਲੈ, ਪਝੱਤਰ ਕਰ ਦੇ ਨਾ, ਮੈਂ ਉਹ ਵੇਚੀ ਵੇਚਣੀ ਸੱਠ ਦੀ, ਉਹ ਕੰਮ ਨਹੀਂ ਹੈਗਾ ਵੀਰੇ ਇਹਦਾ।
ਹੂੰ ਜਾਇਜ਼ ਗੱਲ ਆ,
ਦੇਖੀ ਸੀਲ ਠੰਡੀ ਆ ਤੇ ਗੁੜ ਦਾ ਕੱਟਾ ਹੀ ਲਈ ਫਿਰਿਆ। ਸੋਲਾਂ ਸਤਾਰਾਂ ਕਿਲੋ ਖੁੱਲਾ ਦੁੱਧ ਤਿਆਰ ਆ, ਵੀਹ ਬਾਈ ਕਿਲੋ ਦੁੱਧ ਕੱਢੂਗੀ ਇਹ ਬੈੜ।
ਦੁੱਧ ਮੇਰੇ ਨਾਲ ਫੈਟ ਵਾਲਾ ਪਾਊਗੀ।
ਬਾਹਲਾ ਵਧੀਆ ਦੁੱਧ ਵੀ ਚਿੱਟਾ ਬਰਫ ਵਰਗਾ ਜਮਾ।
ਜਾਇਜ਼ ਗੱਲ ਆ। ਮਗਰ ਬੱਚਾ ਵੀ ਲਗਾ ਹਨਾ, ਸਤਾਹਠ ਚੋਂ ਮਾਨਤਾਨ ਹੋ ਜਾਊਗਾ।
ਮਾਹਾ ਮਗਰ ਬੱਸਾ ਆ ਗਿਆ ਬਾਈ। ਕੱਦ ਵਾਲੀ ਦੱਸ ਵੀ, ਕੱਦ ਵਾਲੀ ਬੈੜ ਆ, ਕੋਈ ਉਹ ਨਹੀਂ ਹੈਗੀ ਛੋਟੀ ਮਾਟੀ ਹਨਾ।
ਜਾਇਜ਼ ਗੱਲ। ਚਲੋ ਜਰੂਰ ਪੂਰੀ ਫੁੱਲ ਆ ਹਨਾ, ਠੀਕ, ਜਿਹੜਾ ਕੋ ਮਰਜ਼ੀ ਪਾ ਦੋ।
ਪੂਰਾ ਇੱਕ ਨੰਬਰ ਆ ਜਮਾ, ਇੱਕ ਨੰਬਰ ਆ ਜਮਾ। ਤੇ ਹਾਂ ਬਹਿ ਦੁਬਾਰੇ ਫੇਰ ਬਹਿ, ਉਸ ਦੁਬਾਰੇ ਉਧਰ ਆਪਾਂ ਛੱਡ ਕੇ ਆਇਆ ਨਾ, ਮੈਂ ਦੁਬਾਰੇ ਫੇਰ ਬਹਿ ਲੈ
ਠੀਕ ਹੈ। ਧਾਰਾਂ ਧੂਰ ਵਾਲੇ ਪਾਸੇ ਤੋਂ ਓਕੇ ਆ ਜਾਵਾਂ ਹਨਾ।
ਜਮਾ ਲੈ।
ਸੋ ਦੇਖੋ ਚੋਣ ਜਵਾ ਕਰਨੇ ਵਰਗਾ ਬਗਲ ਦਾ ਮਾਰ ਦੋ ਧਾਰਾਂ।
ਇੱਕ ਨੰਬਰ ਚ ਬਾਈ ਦਾ ਬਾਲੀ ਵਧੀਆ ਵਧੀਆ ਬੰਬ ਆ ਯਾਰ।
ਤੇ ਚੋਣ ਜਵਾ ਦੀ ਇੱਕ ਨੰਬਰ ਆ।
ਤੇ ਕੀ ਨਾਲ ਦੇ ਘੱਟ ਦੇ ਨੇ ਬੇਂਸ।
ਬਾ ਠੀਕ ਆ। ਸਤਾਹਠ ਹਜ਼ਾਰ ਚੋਂ ਮਾਨਤਾਨ।
ਬਸ ਕਰ ਦਾਂਗੇ ਬਈ, ਪੰਜ ਚਾਰ ਸੌ ਹੀ ਹੋਊ ਬਾਈ ਬਣ ਕੇ, ਉਹ ਨਹੀਂ ਹੈਗਾ ਵੀ ਪੰਜ ਚਾਰ ਹਜ਼ਾਰ ਰੁਪਏ ਉਹ ਆਪਾਂ ਮੁੱਲ ਹੀ ਉਹਨਾਂ ਜਾਇਜ਼ ਜਿਹਾ ਕਰਾਂਗੇ, ਉਹ ਆਪਣਾ ਵੀ ਮੁੱਲ ਜਿਹੜਾ ਫੋਨ ਲਾਵੇ ਪਹਿਲਾਂ ਪਹਿਲੇ ਫੋਨ ਵਾਲੇ ਚੱਕ ਲੈ ਭਰਾ ਮੇਰਾ।
ਅੱਗੇ ਦੋ ਨੰਬਰ ਦੇਖੀਏ ਨੇ।
ਦੋ ਨੰਬਰ ਵਾਲੇ ਸਾਹੀਵਾਲ ਆ ਭਰਾ ਮੇਰੇ, ਸੋਲਾਂ ਕਿਲੋ ਦੁੱਧ ਕੱਢਿਆ ਹੋਇਆ, ਆਪਣੇ ਮਿੱਤਰ ਤੋਂ ਹੀ ਲਈਏ ਖਾਸ ਤੋਂ। ਘੱਗਰਾ ਦੇਖੀ ਥੱਲੇ ਕਿਵੇਂ ਬਈ ਇਹਦਾ,
ਠੀਕ ਹੈ।
ਤੇ ਦਿਨ ਕਿਆ ਲੈਂਦੇ ਸੂਣ ਦੇ?
ਦਿਨ ਭਰ ਤਿਆਰ ਹੀ ਆ ਬਈ ਯਾਰ। ਐ ਸੂਪੇ ਅੱਜ ਅੱਜ ਸੂਪੇ ਨਹੀਂ ਸੂਪੇ ਦੋ ਦਿਨ ਲੈ ਜਾਣਾ।
ਠੀਕ ਹੈ, ਦੋ ਚਾਰ ਦਿਨ। ਠੀਕ ਹੈ।
ਠੀਕ ਹੈ, ਕਰਾ ਕਿਵੇਂ ਲੇਵੇ ਦਾ ਦੇਖੀ।
ਕਿੰਨੀ ਐਵਰੇਜ ਮੰਨ ਕੇ ਚੱਲੇ ਦੁੱਧ ਵਾਲੀ?
ਬਸ ਸੋਲਾਂ ਕਿਲੋ ਦੁੱਧ ਕੱਢਿਆ ਹੋਇਆ ਨਾ ਬੈਠ ਨੇ ਪਰ ਭਲੂਣ ਨੇ ਵੀਰੇ ਯਾਰ।
ਠੀਕ ਹੈ, ਕਹਿਣ ਦਾ ਭਾਵ ਸੋਲਾਂ ਮੰਨ ਕੇ ਹੀ ਲੈ ਲੈ।
ਬਾਅਦ ਦੁੱਧ ਤਾਂ ਦੁੱਧ ਅਠਾਰਾਂ ਕਿਲੋ ਵੀ ਕੱਢ ਸਕਦੇ ਬਈ, ਜਿਹੜੇ ਹਿਸਾਬ ਨਾਲ ਉਹ ਹੈ।
ਇਹਦਾ ਰੇਟ ਕੀ ਰਹਿਣਾ?
ਰੇਟ ਇਹ ਬਾਹਠ ਹਜ਼ਾਰ ਦੀ ਦੇ ਦਾਂਗੇ। ਦੇਖੀ
ਆ ਲੈ ਛੱਡਤੀ, ਲੈ ਲੈ
ਘੱਗਰਾ ਹੈਗਾ ਉਹ ਆਪਣੇ ਕੋਲ ਗਾਂ, ਤੈਨੂੰ ਪਤਾ ਤਾਂ ਹੈਗਾ ਤੇਰਾ ਢਿੱਲੋਂ ਯਾਰ, ਜਿੰਨੇ ਕਾ ਤੂੰ ਵੀਡੀਓ ਪਾਈ ਨੇ ਆਪਣੇ ਚੈਨਲ, ਤੇਰੇ ਚੈਨਲ ਤੇ ਆਈਆਂ
ਵੀ ਠੰਡੀ ਹੋ ਜਿਹੜੀ ਹੋਊਗੀ,
ਲੈ ਦੇਖ ਲੈ,
ਜਿਹੜੀ ਆ ਦੇ ਉਹ ਤੋਂ ਦੇ ਸਾਹੀਵਾਲ ਆ, ਕਹਿੰਦੇ ਵੀ ਤੂੰ ਕਹਿੰਦਾ ਸਾਹੀਵਾਲ ਲੱਤਾਂ ਮਾਰਦੀ ਆ। ਪਹਿਲਾਂ ਵੀ ਤੇਰੇ ਚੈਨਲ ਤੇ ਪਾਈ ਉਹਦੇ ਸੱਤ ਮਿੰਟਾਂ 'ਚ ਵਿਕੀ ਸੀ ਆਪਣੀ।
ਆ ਦੇਖ ਲੈ,
ਲੈ ਹਾਂ ਲੈ
ਠੰਡੀ ਸੀ ਲੈ ਜਾਵਾਂ।
ਇਹ ਹੱਥ ਉੱਤੇ ਪਾ।
ਲੱਤ।
ਸਤਾਹਠ ਚੋਂ ਮਾਨਤਾਨ ਹੋ ਜਾਊਗਾ।
ਹਾਂ, ਇਹ ਬਾੜ ਦੀ ਦੇ ਦਾਂਗੇ, ਇਹ ਬਾੜ ਦੀ, ਉਹ ਸਤਾਹਠ ਦੀ।
ਅੱਛਾ, ਬਾਹਠ ਦੀ, ਉਹ ਸਤਾਹਠ ਦੀ। ਠੀਕ ਆ, ਠੰਡੀ ਸੀ ਲਾਹ ਦੇਖੋ ਜਮਾ, ਕਿਆ ਬਾਤ ਆ ਹਨਾ।
ਹਾਂ ਦੇਖੀ ਲੈ
ਇੱਧਰ ਢੋਲ ਵੱਜੀ ਜਾਣ, ਚਾਹੇ ਬਰਾਤ ਲੰਘੀ ਜਾਵੇ,
ਜਮਾ ਤਾਂ ਇਹ ਮੈਂ ਯਾਰ ਇੱਕ ਤਰ੍ਹਾਂ ਦੀ ਮੈਂ ਹੀ ਆ ਢਾਈ ਲੱਖ ਵਾਲੀ ਯਾਰ ਵੀਰੇ। ਦੇਖੀ ਲੈ, ਹਾਂ ਲੈ, ਜਿਵੇਂ ਮਰਜ਼ੀ ਉਹ ਕੋਈ ਚੱਕਰ ਨਹੀਂ, ਦੁਬਾਰਾ ਕਹਿੰਦੀ ਫੇਰ ਪਰਲੇ ਪਾਸੇ ਕੁਝ ਨਹੀਂ ਕਹਿੰਦੀ।
ਠੰਡੀ ਸੀ ਲੈ ਜਾਵਾਂ।
ਲੈ ਦੁੱਧ ਤੇ ਦੁੱਧ ਵਾਲੀ ਪਾਈਪ ਦੇਖੀ, ਦਿਖਾਈ ਮੜੀ ਲੈ।
ਸੋਲਾਂ ਕਿਲੋ ਦੁੱਧ ਤੇ ਮਾਨਤਾਨ ਤਾਂ ਕਰੇਗਾ।
ਮਾਨ ਤਾਰ ਦਾ ਦੇ ਕੇ ਤੋਰਾਂਗੇ ਆਪਾਂ, ਅਜੇ ਤਾਂ ਉਹੀ ਪਾਣੀ 'ਚ ਡਾਂਗਾ ਮਾਰੀ ਤਾਂ ਕਹਿੰਦੀ ਕਹਿੰਦੀ ਗੱਡੀ 'ਚ ਪਾ ਕੇ ਤੋਰਾਂਗੇ।
ਤੋਰ ਦੇ ਮਾੜੀ, ਜਾਇਜ਼ ਗੱਲ ਆ। ਸੋ ਬਾਹਠ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ ਤੇ ਦੁੱਧ ਸੋਲਾਂ ਕਿਲੋ ਦਊਗੀ।
ਹਾਂ ਜੀ,
ਝੋਲੀ ਝਾਲੀ ਬੈਠਦੀ ਬੜੀ ਚੰਗੀ ਆ।
ਦੁੱਧ ਤਾਂ ਦੇਖੀ
ਨਿਆਣਾ ਚੋਲੇ ਸਿਆਣਾ ਚੋਲੇ, ਨਿਆਣਾ ਹੈਗਾ ਕਰੇ ਨਾ ਹੈਗਾ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਕੁਛ ਵੀ ਨਹੀਂ ਕਹਿੰਦੀ ਉਹਦੇ, ਕੁਛ ਨਹੀਂ ਦਿੱਕਤ ਨਹੀਂ ਕੋਈ ਗੱਲ। ਦੇਖੀ ਅੱਡ ਤੇ ਨਾੜਾ ਕਿਵੇਂ ਭਰੀ ਫਿਰਦੀ ਆ ਇਹ, ਐ ਤਾਂ ਲੈ ਸਕਦੀ ਇੱਕ ਦੋ ਦਿਨ ਦਾ ਲਿਆ ਸਕਦੀ ਆ, ਐ ਨਹੀਂ ਬਸ ਸੂਪ ਅੱਜ ਸੂਪ ਹੈ ਨਾ।
ਜਾਇਜ਼ ਗੱਲ ਆ ਜਮਾ, ਸ਼ਾਂਤੀ ਨਹੀਂ ਕੋਈ ਇਹਦਾ ਹਨਾ।
ਦੇਖੀ ਠੰਡੀ ਸੀ, ਦੇਖੀ ਲੇਵਾ, ਦੇਖੀ ਲੇਵਾ ਗੁੜ ਦਾ ਗੱਟੀ ਲਈ ਫਿਰਦੀ ਆ ਦੇਖੀ।
ਬਾਕੀ ਥਣ ਵੀ ਸੋਹਣਾ ਹੱਥੀ ਚਵਾਈ ਵਾਲਾ।
ਹਾਂ, ਮੁੱਠੀ ਦਾ ਖਾਣਾ ਦੇਗਾ।
ਅੱਗੇ ਆ ਜੀ ਆਪਾਂ ਤਿੰਨ ਨੰਬਰ ਤੇ।
ਤਿੰਨ ਨੰਬਰ ਤੇ ਵੀਰੇ ਜਰਸੀ ਕ੍ਰਾਸ ਜੀ ਗਾਂਗੀ, ਐਚ ਐਫ ਜਰਸੀ, ਜਰਸੀ ਥੋੜਾ ਵੱਧ ਹੈਗਾ। ਦੇਖੀ ਭਰੂਣ ਬੱਚਾ ਦੂਜੇ ਸੂਈ ਦੀ ਭਰੂਣ ਨੇ ਤੇਈ ਤੇ ਚੌਵੀ ਕਿਲੋ ਦੁੱਧ ਕੱਢਿਆ। ਦੇਖੀ ਮੂਹਰੇ ਦਿਖਾ ਖਾਣਾ ਲੇਵਾ ਦੇਖੀ।
ਕੈ ਦਿਨ ਕੱਢਦੀ ਆ ਇਹ?
ਬਸ ਤਿਆਰ ਹੀ ਇੱਕ ਦੋ ਦਿਨ ਲਊ ਬਈ ਯਾਰ।
ਠੀਕ ਹੈ, ਥਣ ਥੁਣ ਸੋਹਣਾ ਹੱਥੀ।
ਇਹ ਵੀ ਖੜੀ ਛੱਡ ਦਾ ਖੜੀ ਨਹੀਂ, ਉਹ ਨਹੀਂ ਹੈਗੀ ਲੱਤਾਂ ਮਾਰਨ ਵਾਲੀ ਆਪਣੀ ਗਾਂ।
ਠੀਕ ਹੈ, ਦੁੱਧ ਕਿੰਨੀ ਰਹੂ ਇਹਦਾ?
ਹਾਂ, ਉਹ ਤੇਈ ਚੌਵੀ ਕਿਲੋ ਦੁੱਧ ਕੱਢੂਗੀ ਭਰਾ ਮੇਰਾ।
ਵੀਹ ਤੋਂ ਬਾਹਰ ਦੋ ਫੈਟ ਵਾਲਾ।
ਵੀਹ ਤੋਂ ਬਾਅਦ ਦੇਖੀ ਦੱਸਦੀ ਹੈ ਗਾਂ ਵੱਡੀ ਹੈ ਕਿ ਛੋਟੀ ਹੈ, ਤੈਨੂੰ ਦੱਸਦੀ ਗਾਂ। ਦੇਖੀ ਲੈ ਲੇਵਾ ਲੈ ਕੇ ਨਹੀਂ ਤੁਰਨ ਦਾ ਬੈਠ ਤੋਂ। ਦੇਖੀ ਕਿਆ ਬਾਤ ਯਾਰ, ਕਿ ਬੈਠ ਦਾ ਲੇਵਾ ਲੱਗਿਆ ਯਾਰ।
ਇਹਦਾ ਰੇਟ ਕੀ ਰੱਖਿਆ?
ਵੀ ਰੇਟ ਇਹ ਫੋਨ ਤੇ ਕਰ ਲਾਂਗੇ ਨਾ ਬਾਈ ਯਾਰ।
ਫੋਨ ਵਾਲੇ ਬਾਹਲੇ ਹੁੰਦੇ ਆ, ਰੇਟ ਬਾਹਲਾ ਹੁੰਦਾ।
ਹੈਂ, ਬਿਆਸੀ ਦੀ ਦੇ ਦਾਂਗੇ ਫਿਰ ਯਾਰ।
ਆ ਗਈ ਨਾ ਗੱਲ, ਸੱਠ ਤੋਂ ਗਾਹਾਂ ਲੰਘ ਗਿਆ ਨਾ।
ਹਾਂ, ਬਿਆਸੀ ਦੀ ਦੇ ਦਾਂਗੇ ਫਿਰ ਤੈਨੂੰ। ਆ ਸੱਠ ਦੀ ਦੰਦਾਂ ਦੰਦਾਂ ਵੀ ਨਹੀਂ ਗਾਂ। ਦੇਖੀ ਆ, ਦੇਖੀ ਆ, ਦੇਖ ਆ ਲੈ ਚੱਕ ਬਹਿ ਜਾ ਸਾਈਡ ਤੇ ਤਲਾ ਲਾਓਗੇ ਨਹੀਂ?
ਜਿਹੀ ਚੀਜ਼ ਉਹ ਜਿਹਾ ਭਾ, ਇਹ ਵੀ ਜਿੱਥੇ ਮਰਜ਼ੀ ਖੜਾ ਲਾ।
ਲੈ ਲੈ।
ਲੈ ਬਾਈ ਦੇ
ਤੇ ਕਹਿਣ ਦਾ ਭਾਵ ਲਿਆਉਣੀ ਉਹ ਆ ਜਿਹੜੀ ਖੜ ਗਈ,
ਲੈ ਖੜ ਗਈ, ਜਿਹੜੀ ਭੱਜ ਗਈ ਉਹ ਪਲਣੀ ਕੋਈ ਨਹੀਂ ਹੈਗੀ। ਲੈ ਇੱਧਰ ਆ ਦਿਖਾ ਦੇ, ਇੱਧਰਲੀ ਸਾਈਡ ਆ ਕੇ ਮਾੜੀ।
ਦੁੱਧ ਭਾਵੇਂ ਕਿਲੋ ਘੱਟ ਦੇ ਦੇ।
ਹਾਂ ਲੈ ਧਾਰ ਵੀ ਮਾਰ ਦਿੰਦੇ ਦੇਖੀ,
ਧੰਨ।
ਤਾਂ ਧਾਰ ਤਾਂ ਕਰੋ ਮਾਰਨੀ,
ਬਾਹਲੀ ਚੰਗੀ ਆਸ ਲੈ, ਇੱਕ ਨੰਬਰ ਆ ਯਾਰ ਭਰਾ ਮੇਰੇ, ਸਾਫ ਸੁਥਰੀ ਆ ਜਿੰਨੀ ਹੈਗਾ, ਜਿੰਨੀ ਹੈਗੀ ਉਨੀ ਚੰਗੀ ਆ ਬਾਈ।
ਸਾਫ ਸੁਥਰੀ ਆ ਜਮਾ। ਇਹਦਾ ਬਿਆਸੀ ਚੋਂ ਮਾਨਤਾਨ ਹੋ ਜੂ।
ਹਾਂ, ਮੈਨ ਤਾਂ ਹੋ ਜਾਊਗਾ, ਮੋੜ ਲੈ ਇੱਧਰ ਘਰ ਨੂੰ,
ਸੋ ਤੋਰਾ ਤਾਰਾ ਦੇਖੋ, ਕ੍ਰਾਸ ਬੈੜ ਆ, ਦੂਜਾ ਸੂਆ ਸੁੰਦੀ ਆ, ਵੀਹ ਤੋਂ ਬਾਹਰ ਵਾਲੀ।
ਨਜ਼ਾਰੇ ਦੇ ਦੂ ਵੀਰੇ ਰਾ। ਬਸ ਹਾਂ, ਵੀਹ ਤੋਂ ਤਾਂ ਬਾਹਰ ਬੜੇ ਰਹਿਣ ਦੇ, ਬਾਈ ਕਿਲੋ ਤਾਂ ਪਹਿਲਾਂ ਨੇ ਕੱਢਿਆ ਹੋਇਆ, ਬਾਈ ਮੰਨ ਕੇ ਲੈ ਲੈ ਬਾਈ ਯਾਰ, ਦੁੱਧ ਤਾਂ ਇਹ ਵੱਧ ਕੱਢੂਗੀ ਇਹ।
ਜੈ ਗੱਲ ਆ। ਤੇ
ਕੱਦ ਬੈੱਡ ਵਾਲੀ ਗਾਣੀ ਨਹੀਂ ਹੁੰਦੀ, ਛੋਟੀ ਹੋਵੇ ਆ ਵੀ ਕਤੂਰੀ ਜੀ ਆ।
ਮੋਬਾਈਲ ਨੰਬਰ ਬੋਲ ਜੀ,
ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਜਿਹੜਾ ਆ ਕੇ ਖੁਸ਼ ਕਰਕੇ ਤੋਰਾਂਗੇ।
ਦੇ ਕੇ ਤੋਰਾਂਗੇ, ਤੈਨੂੰ ਪਤਾ ਲੱਗਾ ਜਿਹੜਾ ਬੰਦੇ ਨੇ ਪਹਿਲਾਂ ਨੇ ਫੋਨ ਲਾਇਆ, ਆਪਾਂ ਦੇ ਕੇ ਤੋਰਾਂਗੇ।
ਜੈ ਗੱਲ ਆ। ਵੀਡੀਓ ਦੇਖਣ ਲਈ ਧੰਨਵਾਦ।